ਪਤਾ ਨਹੀਂ ਕਿਉਂ ਮਾੜੀ ਮਾੜੀ ਗੱਲ ਦਾ ਗੁੱਸਾ ਕਰੀ ਜਾਂਦੀ ਐ। ਐਂ ਕਰ, ਹੁਣ ਰੋਟੀ ਬਣਾ ਲੈ, ਚੰਗੀ ਤਰ੍ਹਾਂ ਢਿੱਡ ਭਰ ਲਾਂਗੇ। ਹੁਣ ਮਾਮਾ ਮਾਮੀ ਵੱਲ ਜਾ ਰਹੇ ਆ, ਉਹਨਾਂ ਨੇ ਜਾ ਕੇ ਰੋਟੀ ਨਹੀਂ ਪੁੱਛਣੀ।
ਪਹਿਲੀ ਗੱਲ ਉਹ ਜਦੋਂ ਤਾਈ ਨੇ ਮੇਰੇ ਉੱਤੇ ਫੁੱਲਾਂ ਦੀ ਵਰਖਾ ਕਰਕੇ ਮੈਨੂੰ ਘਰ ਦੇ ਅੰਦਰ ਵਾੜਿਆ ਸੀ ਤੇ ਇੱਕੋ ਹੀ ਗੱਲ ਕਹੀ ਸੀ ਕਿ ਅਸੀਂ ਬਿਨਾਂ ਤਨਖਾਹ ਤੋਂ ਨੌਕਰਾਣੀਆਂ ਦਾ ਸਵਾਗਤ ਐਦਾਂ ਕਰਦੇ ਹਾਂ।
ਉਦੋਂ ਤੇ ਨਾ ਮੈਂ ਉਹਨੂੰ ਸਮਝਾ ਕੇ ਭੇਜ ਛੱਡਿਆ, ਫੇਰ ਪਤਾ ਨਹੀਂ ਦੋ ਢਾਈ ਸਾਲ ਬਾਅਦ ਉਹਨੂੰ ਕਿਹੜਾ ਕੀੜਾ ਲੜਿਆ, ਭਾਬੀ ਮੈਨੂੰ ਘਾਟਾ ਪੈ ਗਿਆ, ਘਾਟਾ ਪੈ ਗਿਆ, ਜਾ ਕੇ ਪਵਨ ਦੇ ਘਰ ਫੇਰ ਵੜ ਗਿਆ।
ਫੇਰ ਮੰਮੀ?
ਫੇਰ ਕੀ, ਭਾਬੀ ਉੱਤੇ ਮਾੜੀ ਨਿਗਾਹ ਰੱਖੀ ਹੋਈ ਸੀ।
ਹਾਂਜੀ, ਬਾਹਰ ਨਿਕਲੋ, ਇਹ ਘਰ ਮੇਰਾ ਆ। ਆ ਦੇਖੋ ਮੇਰੇ ਕੋਲ ਪੇਪਰ।
ਹੁਣ ਤਾਂ ਇਹ ਪਿਆਰ ਨਾਲ ਕਹਿ ਰਹੇ ਆ ਬਾਹਰ ਨਿਕਲੋ, ਨਹੀਂ ਤਾਂ ਕਾਨੂੰਨੀ ਕਾਰਵਾਈ ਕਰਾਂਗੇ ਅਸੀਂ, ਉਹ ਕੱਢਣਗੇ ਧੱਕੇ ਨਾਲ ਤੁਹਾਨੂੰ।
ਕੀ ਮਿੱਠਾ ਮਿੱਠਾ ਬੋਲੀ ਜਾਂਦੀ, ਥੋੜਾ ਦਬਕੇ ਨਾ ਬੋਲ। ਤੂੰ ਮੰਨ ਲਾ ਜਿੱਦਾਂ ਮੈਂ ਲੇਟ ਆਨਾ, ਮੈਨੂੰ ਜਦੋਂ ਟੁੱਟ ਕੇ ਪੈਣੀ ਆ, ਉਦਾਂ ਬੋਲ।
ਮੈਂ ਮਿੱਠਾ ਮਿੱਠਾ ਬੋਲੀ ਜਾਂਦੀ ਆ? ਇੱਕ ਮਿੰਟ ਰੁਕੋ, ਬਾਹਰ ਨਿਕਲੋ, ਇਹ ਸਾਡਾ ਘਰ ਹੈ।
ਲੈ ਹੁਣ ਆ ਗਈ ਕਰੈਕਟਰ 'ਚ, ਲੱਖ ਰੁਪਇਆ ਪੱਕਾ ਸਮਝ ਹੁਣ। ਓਏ ਆਜੋ ਆਜੋ, ਇੱਥੇ ਬਹਿ ਜਾਓ, ਨਹੀਂ ਤਾਂ ਲੋਕਾਂ ਨੇ ਕਹਿਣਾ ਦੋਨੋਂ ਮੀਆਂ ਬੀਬੀ ਕਮਲੇ ਹੋ ਗਏ ਜੋ ਆਪਣੇ ਆਪ ਨੂੰ ਘਰੋਂ ਬਾਹਰ ਕੱਢਣ ਦੀ ਧਮਕੀ ਦੇ ਰਹੇ ਨੇ। ਉਹਨਾਂ ਨੂੰ ਕੀ ਪਤਾ ਅਸੀਂ ਤਾਂ ਰਿਹਰਸਲ ਕਰਦੇ ਪਏ ਆ।
ਗੱਲ ਇੱਕ ਹੋਰ ਹੈ ਜੀ, ਆਪਾਂ ਨੂੰ ਰਿਹਰਸਲ ਦੋ ਤਿੰਨ ਦਿਨ ਹਜੇ ਹੋਰ ਕਰਨੀ ਪੈਣੀ ਆ, ਐਕਟਿੰਗ 'ਚ ਦਮ ਨਹੀਂ।
ਚੱਲ ਇੱਕ ਕੰਮ ਕਰਦੇ ਆ, ਆਪਾਂ ਦੋ ਕੁ ਦਿਨ ਹੋਰ ਰਿਹਰਸਲ ਕਰ ਲੈਂਦੇ ਆ, ਜੇ ਫਿਰ ਵੀ ਨਾ ਗੱਲ ਬਣੀ ਫਿਰ ਮੇਰੇ ਕੋਲ ਇੱਕ ਹੱਲ ਹੈਗਾ।
ਉਹ ਪਤਾ ਮੈਨੂੰ, ਤੁਸੀਂ ਲਾਲ ਪਰੀ ਦੇ ਦੋ ਮੋਟੇ-ਮੋਟੇ ਜੇ ਲਾਣੇ ਆ, ਫੇਰ ਕਹੋਗੇ ਤੇਰੀ ਵੀ ਲੋੜ ਨਹੀਂ ਹੈਗੀ ਉੱਥੇ।
ਲੈ ਲੱਖ ਰੁਪਏ ਦਾ ਨਾਮ ਸੁਣ ਕੇ ਤੇਰਾ ਦਿਮਾਗ ਚੱਲਣ ਲੱਗ ਪਿਆ। ਪਰ ਮੇਰੀ ਗੱਲ ਸੁਣ ਲਾ, ਜੇ ਲਾਲ ਪਰੀ ਮੇਰੇ ਅੰਦਰ ਜਾਂਦੀ ਹੈ ਨਾ, ਫਿਰ ਮੇਰੇ ਐਕਟਿੰਗ ਆਪਣੇ ਆਪ ਨਿਕਲਦੀ ਆ, ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ ਪੈਂਦੀ।
ਨਹੀਂ ਨਹੀਂ, ਆਪਾਂ ਤਾਂ ਰਿਹਰਸਲ ਕਰਕੇ ਜਾਵਾਂਗੇ। ਜੇ ਉਹਨਾਂ ਨੂੰ ਮਾੜੀ ਜੀ ਹਵਾੜ ਆ ਗਈ ਨਾ, ਉਹਨਾਂ ਨੇ ਕਹਿਣਾ ਸ਼ਰਾਬੀ ਉਹੀ ਬੋਲੀ ਜਾਂਦਾ ਘਰ ਦੇ ਬਾਹਰ।
ਚੱਲ ਠੀਕ ਆ ਫਿਰ, ਆ ਜਾ ਇੱਕ ਵਾਰ ਫਿਰ ਕਰਦੇ ਹਾਂ ਰਿਹਰਸਲ।
ਉਹ ਨਾ ਨਾ, ਹੁਣ ਰਹਿਣ ਦੋ, ਪੰਜ ਵਜੇ ਦੇ ਲੱਗੇ ਹੋਏ ਆ, ਅੱਠ ਵੱਜ ਗਏ ਆ, ਹੁਣ ਕੱਲ ਕਰਾਂਗੇ ਰਿਹਰਸਲ।
ਬਸ ਰਾਜ, ਤੂੰ ਨਾ ਆਪਣੇ ਕਰੈਕਟਰ ਨੂੰ ਨਾ ਛੱਡੀ, ਤੇਰਾ ਲੱਖ ਰੁਪਇਆ ਵੱਟ ਤੇ ਪਿਆ।
ਦੇਖੋ ਜੀ, ਤਿੰਨ ਲੱਖ ਤਾਂ ਮੈਂ ਹੀ ਕਿਹਾ ਸੀਗਾ, ਤੁਸੀਂ ਮੈਨੂੰ ਲੱਖ ਹੀ ਦੇ ਰਹੇ ਆ। ਡੂੜ ਡੂੜ ਕਰੋਗੇ ਤਾਂ ਐਕਟਿੰਗ 'ਚ ਜਾਨ ਪੈਣੀ ਆ।
ਓ ਰੱਜੋ ਰੱਜੋ ਰੱਜੋ, ਤੂੰ ਤਿੰਨ ਲੱਖ ਤੋਂ ਅੱਗੇ ਕਦੋਂ ਵਧੇਂਗੀ? ਤਿੰਨ ਲੱਖ ਤਾਂ ਅਸੀਂ ਉਹਨਾਂ ਤੋਂ ਕੈਸ਼ ਲੈਣਾ ਤੇ ਉੱਤੋਂ ਜਿਹੜਾ ਸਮਾਨ ਲੈਣਾ ਉਹ ਮੈਂ ਬਾਅਦ ਚੋਂ ਕੁੰਡੀ ਉਡਾਊਂਗਾ।
ਅੱਛਾ, ਜੋ ਉਸ ਦਿਨ ਕਹਿ ਕੇ ਗਏ ਸੀ ਗੀਜ਼ਰ, ਐਲਈਡੀ, ਵਾਸ਼ਿੰਗ ਮਸ਼ੀਨ, ਉਹ ਵੀ ਲਵਾਂਗੇ ਆਪਾਂ?
ਤੈਨੂੰ ਕੀ ਲੱਗਦਾ ਉਹ ਅਗਲੇ ਪੱਚੀ ਲੱਖ ਦਾ ਘਰ ਦੱਬਣ ਨੂੰ ਫਿਰਦੇ ਆ ਤੇ ਸਾਡੇ ਪੱਲੇ ਤਿੰਨ ਲੱਖ ਹੀ ਪਊਗਾ? ਮੈਂ ਥੋੜਾ ਦੂਰ ਦੀ ਸੋਚਦਾ ਆ।
ਸੱਚੀ ਤੁਸੀਂ ਕੀ ਸੋਚੀ ਬੈਠੇ ਆ? ਦੱਸ ਦੋ ਮੈਨੂੰ, ਦੱਸ ਦੋ।
ਉਹ ਨਾ ਨਾ, ਤੂੰ ਜਨਾਨੀ ਢੇਡਾ, ਤੂੰ ਸਭ ਕੁਝ ਬਕ ਦੇਣਾ। ਬਸ ਤੂੰ ਇਹ ਸੋਚ ਲਾ, ਉਹ ਪੱਚੀ ਲੱਖ ਦਾ ਘਰ ਦੱਬਣ ਨੂੰ ਫਿਰਦੇ ਆ, ਮੈਂ ਉਹਨਾਂ ਨੂੰ ਦੱਬਣ ਨੂੰ ਫਿਰਦਾ। ਇਹ ਤੈਨੂੰ ਮੌਕੇ ਤੇ ਪਤਾ ਲੱਗਣਾ ਇਹ ਕੀ ਗੇਮ ਆ।
ਮੇਰੇ ਸਿਰ ਦੇ ਸਾਈਆਂ, ਜੇ ਅੱਗੋਂ ਅਸੀਂ ਫੜੇ ਗਏ, ਗੇਮ ਪਈ ਨਾ, ਫੇਰ ਕੁਛ ਸੋਚਿਆ?
ਓ ਯਾਰ, ਆਪਾਂ ਐਕਟਿੰਗ ਹੀ ਇੰਨੀ ਖਤਰਨਾਕ ਕਰ ਦੇਣੀ ਨਾ ਜਾ ਕੇ ਉੱਥੇ ਕਿ ਫੜੇ ਜਾਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਫਿਰ ਵੀ ਜੇ ਅਸੀਂ ਇੱਕ ਦੋ ਪਰਸੈਂਟ ਫੜੇ ਵੀ ਗਏ ਤਾਂ ਮੈਂ ਪਹਿਲੇ ਹੀ ਬੈਗ ਸਟੇਸ਼ਨ ਰੱਖ ਕੇ ਆਉਂਗਾ ਤੇ ਨਾਲ ਹੀ ਗੱਡੀ ਬਹਿਣਾ, ਚਲੇ ਜਾਣਾ ਕਿਤੇ ਦੂਰ। ਦੂਰ ਦਾ ਮਤਲਬ ਪਿੰਡ। ਜਦੋਂ ਦੋ ਤਿੰਨ ਮਹੀਨੇ ਗੱਲ ਠੰਡੀ ਹੋ ਜਾਊਗੀ ਤੇ ਫਿਰ ਵਾਪਸ ਆ ਜਾਂਗੇ।
ਉਹਨਾਂ ਨੇ ਤਾਂ ਪੰਜਾਹ ਹਜ਼ਾਰ ਹੀ ਦਿੱਤਾ ਆ, ਪੰਜਾਹ ਹਜ਼ਾਰ ਹੋਰ ਮੰਗਾਓ।
ਲੈ ਆਪਾਂ ਹੁਣੀ ਫੋਨ ਕਰ ਦਿੰਨੇ ਆ। ਬੈਲ ਜਾ ਰਹੀ, ਬੈਲ ਜਾ। ਹੈਲੋ ਬਿਨੀ ਦੀਦੀ, ਸਤਿ ਸ਼੍ਰੀ ਅਕਾਲ। ਹਾਂਜੀ, ਉਹ ਨਾ ਪੰਜਾਹ ਹਜ਼ਾਰ ਰੁਪਇਆ ਹੋਰ ਪਾ ਦਿਓ, ਰਾਜ ਦੀ ਨਾ ਥੋੜ੍ਹੀ ਜਿਹੀ ਐਕਟਿੰਗ ਖਰਾਬ ਹੋ ਰਹੀ ਆ। ਉਹ ਕਹਿੰਦੀ ਤੁਹਾਡੇ ਹਿੱਸੇ ਦਾ ਪੰਜਾਹ ਹਜ਼ਾਰ ਆ ਗਿਆ ਤੇ ਮੇਰੇ ਹਿੱਸੇ ਦਾ ਤਾਂ ਆਇਆ ਨਹੀਂ। ਹਾਂ, ਜਲਦੀ ਪਾ ਦਿਓ। ਠੀਕ ਆ, ਓਕੇ। ਉਹ ਕਹਿੰਦੇ ਅੱਧੇ ਘੰਟੇ ਤੱਕ ਪਾ ਦਿੰਦੇ ਆ ਪੇਮੈਂਟ। ਉਹ ਪੰਜਾਹ ਹਜ਼ਾਰ ਰੁਪਇਆ ਫਿਰ ਮੈਂ ਤੈਨੂੰ ਪਾ ਦੂੰਗਾ। ਠੀਕ ਆ, ਹੁਣ ਖੁਸ਼ ਆ?
ਬਾਹਰ ਨਿਕਲੋ ਦੋਨੋਂ ਭੈਣ ਭਰਾ, ਤੁਹਾਡੀ ਮਾਂ ਬਿਆਨਾ ਕਰ ਗਈ, ਘਰ ਸਾਡਾ।
ਉਹ ਆ ਗਈ, ਆ ਗਈ ਜਾਨ ਆ ਗਈ। ਪੰਜਾਹ ਹਜ਼ਾਰ ਰੁਪਏ ਦਾ ਨਾਂ ਸੁਣ ਕੇ ਐਕਟਿੰਗ 'ਚ ਜਾਨ ਆ ਗਈ।
ਦੇਖੀ ਚੱਲ, ਦੋਨਾਂ ਭੈਣ ਭਰਾਵਾਂ ਨੂੰ ਪੂੰਛਾ ਚੱਕ ਕੇ ਭਜਾਉਂਗੀ।
ਲੈ ਆ ਗਏ ਪੈਸੇ। ਪਰ ਇੱਕ ਗੱਲ ਆ, ਬੰਦੇ ਕੋਲ ਚੰਗੇ ਕੰਮ ਲਈ ਪੈਸੇ ਨਿਕਲੇ ਨਾ ਨਿਕਲੇ, ਮਾੜੇ ਕੰਮ ਲਈ ਜ਼ਰੂਰ ਨਿਕਲ ਜਾਂਦੇ ਆ।
ਓਦਾਂ ਬਿੰਨੀ ਨੂੰ ਕਹਿ ਦਿਓ ਨਾ ਪੰਜ ਹਜ਼ਾਰ ਪਾ ਦੇ, ਕਦੇ ਨਹੀਂ ਪਾਉਂਦੀ। ਹੈ ਨੀ, ਮਰ ਗਏ, ਲੁੱਟ ਗਏ, ਮੰਦੇ ਆ, ਛੱਤੀ ਸੌ ਡਰਾਮੇ ਕਰਨੇ ਸੀਗੇ।
ਉਹੀ ਤਾਂ, ਰਮਨ ਨੇ ਹੁਣ ਆਪਣੇ ਭਰਾ ਦਾ ਘਰ ਦੱਬਣਾ, ਅਗਲੇ ਨੇ ਮਿੰਟੋ ਮਿੰਟ ਲੱਖ ਰੁਪਇਆ ਪਾਤਾ।
ਚਲੋ ਆਪਾਂ ਨੂੰ ਕੀ ਆ, ਆਪਾਂ ਤਾਂ ਤਿੰਨ ਲੱਖ ਲੈਣਾ ਤੇ ਅਗਲਿਆਂ ਦਾ ਕੰਮ ਕਰਕੇ ਦੇਣਾ।
ਚੱਲ ਠੀਕ ਆ, ਤੂੰ ਰੋਟੀ ਪਾਣੀ ਬਣਾ, ਮੈਂ ਆਇਆ ਜਰਾ ਲਾਲ ਪਰੀ ਲਾ ਕੇ। ਇਹ ਘਰ ਛੱਡ ਯਾਰ, ਆ ਕੇ ਦੇਖਦੇ ਆ।
ਆ ਲਓ ਭਾਜੀ, ਆ ਫੋਟੋ ਖਿੱਚ ਲਓ ਦੋਨਾਂ ਦੀਆਂ ਚੰਗੀ ਤਰ੍ਹਾਂ ਤੇ ਸਾਰੀਆਂ ਦਵਾਈਆਂ ਲੈ ਕੇ ਆਇਓ। ਜੇ ਇੱਕ ਵੀ ਦਵਾਈ ਰਹਿ ਗਈ ਨਾ ਭਾਜੀ, ਮੈਂ ਗੇੜਾ ਤੁਹਾਡਾ ਦੁਬਾਰਾ ਲਵਾਉਂਗਾ।
ਠੀਕ ਹੈ, ਠੀਕ ਹੈ। ਠੀਕ ਹੈ ਯਾਰ, ਉਹ ਬਰਾਹੇ ਮੈਡੀਕਲ ਵਾਲਾ ਕੱਲ੍ਹ ਦੋ ਡੱਬੇ ਦਵਾਈਆਂ ਦੇ ਲੈ ਗਿਆ ਸੀਗਾ, ਅਤੇ ਉਹਨੇ ਹੁਣ ਕੀ ਕਰਨਾ, ਪੇਮੈਂਟ ਦੇਣੀ ਆ ਜਾਂ ਫਿਰ ਦਵਾਈਆਂ ਦੇ ਡੱਬੇ ਵਾਪਸ ਦੇ ਕੇ ਜਾਊਗਾ?
ਉਹ ਭਾਜੀ, ਉਹ ਕਹਿੰਦਾ ਸੀ ਵੀ ਕੱਲ ਮੇਰਾ ਮੁੰਡਾ ਨਾ ਜਦੋਂ ਪਿੰਡੀ ਗਲੀ ਜਾਊਗਾ ਦਵਾਈਆਂ ਲੈਣ, ਤੇ ਉੱਥੋਂ ਦੀ ਮੈਂ ਤੁਹਾਡੇ ਦੋ ਡੱਬੇ ਲਿਆ ਕੇ ਤੁਹਾਨੂੰ ਮੋੜ ਦੂੰਗਾ। ਪਤਾ ਨਹੀਂ ਹੁਣ ਸ਼ਾਮ ਤੱਕ ਦੇ ਜੂਗਾ।
ਯਾਰ ਇੱਦਾਂ ਜਿਹੜਾ ਮੈਡੀਕ ਮੁਡੀਕਲ ਵਾਲੇ ਕੋਈ ਵੀ ਆਉਂਦੇ ਆ ਨਾ, ਤੇ ਇਹਨਾਂ ਨੂੰ ਇੱਦਾਂ ਦਵਾਈਆਂ ਨਾ ਚੁਕਾਇਆ ਕਰ। ਪਤਾ ਕਿ ਸਾਨੂੰ ਆਪਣੀਆਂ ਦਵਾਈਆਂ ਨਹੀਂ ਵੈਰਾਈਟੀ ਪੂਰੀ ਹੁੰਦੀ, ਆਪਾਂ ਮੈਡੀਕਲ ਵਾਲਿਆਂ ਦੀ ਕਿੱਥੇ ਵੈਰਾਈਟੀ ਪੂਰੀ ਕਰਨੀ। ਨਾਲੇ ਯਾਰ ਅਗਲੇ ਦੀ ਦਵਾਈ ਖਤਮ ਹੋਈ ਆ, ਅਗਲਾ ਖੁਦ ਮੈਨੇਜ ਕਰੇ, ਆਪਣੀ ਕਿਹੜਾ ਹੋਲਸੇਲ ਦੀ ਸ਼ੋਪ ਆ, ਠੀਕ ਹੈ ਨਾ? ਆਪਾਂ ਤਾਂ ਰੇਟ ਟੂ ਰੇਟ ਹੀ ਦੇਣਾ ਹੁੰਦਾ, ਤਾਂ ਆਪਾਂ ਨੂੰ ਕੋਈ ਬੈਨੀਫਿਟ ਤਾਂ ਹੁੰਦਾ ਨਹੀਂ ਚ ਦੇਣ 'ਚ। ਇਸ ਕਰਕੇ ਮੈਡੀਕਲ ਵਾਲਿਆਂ ਨੂੰ ਤੂੰ ਦਵਾਈਆਂ ਨਾ ਦਿਆ ਕਰ।
ਉਹ ਭਾਜੀ, ਮੈਂ ਤਾਂ ਨਾ ਉਹਨੂੰ ਤਾਂ ਦਵਾਈਆਂ ਦੇਤੀਆਂ ਸੀ, ਮੈਂ ਕਿਹਾ ਚੱਲ ਆਹ ਦੋ ਗਲੀਆਂ ਛੱਡ ਕੇ ਮੈਡੀਕਲ ਆ, ਵੀ ਅੱਜ ਮੈਂ ਉਹਦੇ ਕੰਮ ਆਇਆ, ਕੱਲ ਨੂੰ ਸਾਡੇ ਉਹ ਕੰਮ ਆ ਜਾਊਗਾ, ਵੀ ਰਲ ਮਿਲ ਕੇ ਹੀ ਚੱਲਦਾ ਹੁੰਦਾ। ਜੇ ਤੁਹਾਨੂੰ ਇਸ ਗੱਲ ਤੋਂ ਇਸ਼ੂ ਆ ਤਾਂ ਮੈਂ ਗਾਂਹ ਤੋਂ ਮਨਾ ਕਰ ਦਿਆ ਕਰਾਂਗਾ।
ਚੱਲ ਠੀਕ ਆ। ਹੋਰ ਰੀਆ ਦਾ ਗੁੱਸਾ ਹੋ ਗਿਆ ਠੰਡਾ? ਭੈਣ ਭਰਾ ਤੁਸੀਂ ਆਪਸ 'ਚ ਰਲ ਗਏ ਹੋ ਕਿ ਹੱਲੇ ਵੀ ਇੱਕ ਦੂਜੇ ਨਾਲ ਗੁੱਸੇ ਹੋਏ ਪਏ ਆ?
ਉਹ ਹਾਂ ਹਾਂ ਭਾਜੀ, ਹੋ ਗਿਆ ਸੌਟ ਆਊਟ। ਰੀਆ ਨੂੰ ਮੈਂ ਸਮਝਾਤਾ, ਮੈਂ ਕਿਹਾ ਜਿਹੜੀ ਜਿੱਦ ਤੂੰ ਫੜੀ ਬੈਠੀ ਆ ਇਸ ਵਾਰ ਪੂਰੀ ਕਰ ਦੂੰਗਾ, ਪਰ ਅਗਲੀ ਵਾਰ ਇਦਾਂ ਦੀ ਕੋਈ ਜਿੱਦ ਨਾ ਫੜੀ। ਮਤਲਬ ਜਿੱਦਾਂ ਤੁਸੀਂ ਮੈਨੂੰ ਸਮਝਾਇਆ ਸੀ ਉੱਦਾਂ ਮੈਂ ਉਹਨੂੰ ਸਮਝਾ ਦਿੱਤਾ। ਤੇ ਅਸੀਂ ਇੱਧਰ ਮਾਮਾ ਮਾਮੀ ਵੱਲ ਆ, ਵੀ ਸ਼ਨੀਵਾਰ ਆ ਨਾ, ਅਸੀਂ ਕੱਲ ਰਾਤੀ ਉੱਧਰ ਆ ਗਏ ਸੀਗੇ ਤੇ ਕੱਲ ਰਾਤ ਰਹੇ ਆ, ਤੇ ਅੱਜ ਐਤਵਾਰ ਆ, ਤੇ ਹੁਣ ਜਦੋਂ ਦੁਪਹਿਰੇ ਮੈਡੀਕਲ ਵਧਾਉਣਾ ਮੈਂ ਮਾਮੇ ਵੱਲ ਚੱਲ ਜੂੰਗਾ ਤੇ ਉੱਥੇ ਸ਼ਾਮ ਤੱਕ ਰਹਿ ਕੇ ਤੇ ਰਾਤ ਨੂੰ ਆਪਣੇ ਘਰੇ।
ਚੱਲ ਵਧੀਆ ਯਾਰ, ਰਿਸ਼ਤੇਦਾਰਾਂ ਦੇ ਵਿੱਚ ਆਣਾ ਜਾਣਾ ਵੀ ਜ਼ਰੂਰੀ ਹੈ, ਕੀ ਪਤਾ ਕਦੋਂ ਕਿਹਦੀ ਲੋੜ ਪੈ ਜਾਵੇ।
ਅੱਜ ਦੇ ਟਾਈਮ 'ਚ ਨਾ ਪੰਜਾਹ ਪਰਸੈਂਟ ਲੋਕ ਇਸੀ ਕਰਕੇ ਉਹ ਝੂਠੇ ਰਿਸ਼ਤੇ ਨਿਭਾ ਰਹੇ ਨੇ, ਇਹ ਸੋਚ ਕੇ ਵੀ ਸਾਨੂੰ ਕਿਤੇ ਨਾ ਕਿਤੇ ਇਹਨਾਂ ਦੀ ਲੋੜ ਪੈ ਜਾਊਗੀ। ਪਰ ਜਦੋਂ ਲੋੜ ਪੈਂਦੀ ਹੈ ਨਾ, ਉਹੀ ਬੰਦੇ ਪਹਿਲਾਂ ਪੂੰਛਾਂ ਚੱਕ ਕੇ ਭੱਜਦੇ ਨੇ।
ਚੱਲ ਠੀਕ ਆ ਫਿਰ, ਤੇਰੇ ਨਾਲ ਮਾੜੀ ਜੀ ਕੋਈ ਗੱਲ ਕਰ ਲਓ, ਤੂੰ ਗੱਲਾਂ ਗੱਲਾਂ ਵਿੱਚ ਹੋਰ ਹੀ ਗੱਲਾਂ ਲੱਗ ਪੈਂਦਾ ਕਰਨ ਤੇ ਸਿਚੁਏਸ਼ਨ ਕੁਝ ਹੋਰ ਹੀ ਨਿਕਲ ਜਾਂਦੀ ਹੈ। ਚੱਲ ਫਿਰ ਮੈਂ ਜਾ ਕੇ ਆਇਆ ਜਰਾ।
ਚਲੋ ਨਾਨੀ, ਆਇਓ ਨਾਨੀ, ਤੁਹਾਨੂੰ ਦਿਖਾਨੀ ਆ। ਦੇਖਿਓ ਪੱਕਾ ਨਾ ਇਹ ਵਿਹਲਾ ਹੀ ਬੈਠਾ ਹੋਊਗਾ। ਇਹਦੇ ਪਤਾ ਨਹੀਂ ਬਾਊ ਨੇ ਇਹਨੂੰ ਕੰਮ ਤੇ ਰੱਖਿਆ ਕਿ ਇਹਨੇ ਆਪਦੇ ਬਾਊ ਨੂੰ ਕੰਮ ਤੇ ਰੱਖਿਆ। ਆਪ ਤਾਂ ਕੋਈ ਕੰਮ ਕਰਦਾ ਨਹੀਂ, ਸਾਰੀ ਦਿਹਾੜੀ ਉਹਨੂੰ ਵਿਚਾਰੇ ਨੂੰ ਕੰਮੀ ਲਾਈ ਰੱਖਦਾ। ਆਇਓ ਤੁਹਾਨੂੰ ਦਿਖਾਨੀ ਆ।
ਉਹ ਭਾਜੀ, ਆ ਸਿੰਗਲ ਦੇ ਵਿੱਚ ਸਾਰੀਆਂ ਦਵਾਈਆਂ ਨਹੀਂ ਆਣੀਆਂ। ਤੁਸੀਂ ਐ ਕਰੋ, ਇੱਦਾਂ ਦਾ ਲਿਫਾਫਾ ਨਾ ਮਗਰੇ ਪਿਆ ਹੋਇਆ ਵਾ, ਉਹ ਵਾਲਾ ਲਿਫਾਫਾ ਚੱਕ ਕੇ ਲਿਆਓ। ਇਹਨੂੰ ਨਾ ਦੋਨਾਂ ਨੂੰ ਡਬਲ ਕਰੋਗੇ ਤਾਂ ਦਵਾਈਆਂ ਆਣੀਆਂ। ਐ ਤਾਂ ਰਾਹ ਦੇ ਵਿੱਚ ਦੋ ਪੱਤੇ ਉੱਧਰ ਖਿਲਰੇ, ਦੋ ਇੱਧਰ ਖਿਲਰੇ ਆ।
ਤੈਨੂੰ ਬੜਾ ਪਤਾ ਹੈ ਵੀ ਦੋ ਪੱਤੇ ਇੱਧਰ ਖਿਲਰੇ ਤੇ ਉੱਧਰ ਖਿਲਰੇ। ਦੇਖ ਲਓ ਨਾਨੀ, ਮੈਂ ਤੁਹਾਨੂੰ ਬਾਹਰੋਂ ਹੀ ਕਿਹਾ ਸੀ ਨਾ, ਆਪ ਤਾਂ ਇਹਨੇ ਕੀ ਕੰਮ ਕਰਨਾ, ਆਪਦੇ ਬਾਊ ਨੂੰ ਹੀ ਕੰਮ ਤੇ ਲਾਇਆ ਹੁੰਦਾ। ਭਾਜੀ ਤੁਸੀਂ ਇਹਨੂੰ ਕੁਝ ਕਹਿੰਦੇ ਕਿਉਂ ਨਹੀਂ? ਇਹਦੇ ਮਗਰ ਲੱਗੇ ਰਹਿੰਦੇ ਹੋ। ਲੈ ਨਾਨੀ ਤੋਂ ਤਾਂ ਵੇਖ ਕਿਵੇਂ ਇੱਕ ਦੂਸਰੇ ਵੱਲ ਦੇਖ ਕੇ ਸਮਾਈਲਾਂ ਪਾਸ ਕਰਦੇ ਪਏ ਨੇ। ਤੁਸੀਂ ਤਾਂ ਏਦਾਂ ਹੱਸਦੇ ਹੋ ਜਿਵੇਂ ਬੜੀ ਦੇਰ ਬਾਅਦ ਮਿਲੇ ਹੁੰਨੇ ਹੋ। ਨਾਨੀ ਇੱਥੇ ਹੀ ਕੰਮ ਕਰਦਾ ਹੈ। ਆਜੋ ਆਜੋ, ਆਪਣੀ ਦੁਕਾਨ ਆ, ਸੰਗ ਨਹੀਂ ਕਰਨੀ, ਆਜੋ ਅੰਦਰ।
ਤੂੰ ਇੱਥੇ ਕਰਨ ਕੀ ਆਈ ਆ?
ਦਵਾਈਆਂ ਲੈਣ ਆਈ ਆ, ਦੇਂਗਾ?
ਚੱਲ ਫਿਰ ਕਾਊਂਟਰ ਤੋਂ ਬਾਹਰ ਖੜ ਕੇ ਲੈ ਦਵਾਈਆਂ। ਹੁਣ ਮੈਂ ਅੰਦਰ ਵਾੜ ਕੇ ਥੋੜੀ ਦਿੰਨਾ ਸਾਰਿਆਂ ਨੂੰ, ਅੰਦਰ ਵਾੜ ਕੇ ਟੀਕਾ ਲੱਗਦਾ ਲਾਣਾ।
ਭਾਜੀ ਨੂੰ ਪੁੱਛ ਲਓ, ਸਾਡੀ ਆਪਣੀ ਦੁਕਾਨ ਹੀ ਹੈ। ਚੰਗਾ ਤੈਨੂੰ ਕੰਮ ਤੇ ਰੱਖਿਆ ਨਾ, ਤੂੰ ਕੰਮ ਚੰਗੀ ਤਰ੍ਹਾਂ ਕਰਿਆ ਕਰ ਮਨ ਲਾ ਕੇ।
ਚਲੋ ਬੈਠੋ ਫਿਰ ਉੱਥੇ ਜਾ ਕੇ।
ਭਾਜੀ, ਮੈਂ ਇੱਥੇ ਬਹਿ ਜਾਵਾਂ?
ਹਾਂਜੀ ਹਾਂਜੀ, ਬੈਠੋ।
ਨਾਨੀ, ਆਓ।
ਕੁਛ ਖਾਣਾ ਪੀਣਾ ਲਿਆ ਦੇਵਾਂ?
ਨਾ ਨਾ ਪੁੱਤ, ਕੁਛ ਨਹੀਂ ਖਾਣਾ ਪੀਣਾ। ਤੇ ਘਰ ਬੋਰ ਹੁੰਦੇ ਪਏ ਸੀ ਤੇ ਰੀਆ ਕਹਿੰਦੀ ਚੱਲ ਆਪਾਂ ਪਵਨ ਦੀ ਦੁਕਾਨ ਤੇ ਚੱਲਦੇ ਹਾਂ।
ਉਹ ਨਾ ਨਾ ਨਾਨੀ, ਮੇਰੀ ਦੁਕਾਨ ਨਹੀਂ ਹੈਗੀ, ਮੈਂ ਤਾਂ ਇੱਥੇ ਕੰਮ ਕਰਦਾ ਵਾਂ।
ਉਹ ਫਿਰ ਕੀ ਹੋਇਆ ਜੇ ਤੇਰੀ ਦੁਕਾਨ ਨਹੀਂ ਹੈਗੀ, ਇੱਕ ਦਿਨ ਤੇਰੀ ਵੀ ਤਾਂ ਦੁਕਾਨ ਬਣ ਹੀ ਜਾਣੀ ਹੈ। ਐਵੇਂ ਤੂੰ ਹੌਸਲਾ ਨਾ ਹਾਰਿਆ ਕਰ।
ਪੁੱਤ, ਜਿਹੜੇ ਪਹਿਲੇ ਹੀ ਵਕਤ ਦੇ ਮਾਰੇ ਹੋਣ ਨਾ, ਤੇ ਉਹ ਹੌਸਲਾ ਢਾਹ ਜਾਂਦੇ ਨੇ, ਤੇ ਚੰਗਾ ਸਗੋਂ ਤੁਹਾਡੇ ਵਰਗੇ ਮੇਰੇ ਪੁੱਤ ਦਾ ਧਿਆਨ ਰੱਖਦੇ ਨੇ।
ਉਹ ਬੀਬੀ ਜੀ, ਮੁੰਡਾ ਤੁਹਾਡਾ ਲਾਇਕ ਵੀ ਆ ਤੇ ਸਮਝਦਾਰ ਵੀ ਹੈ। ਨਹੀਂ ਤਾਂ ਅਕਸਰ ਮੈਂ ਦੇਖਿਆ ਮਾਂ ਪਿਓ ਦੇ ਜਾਣ ਤੋਂ ਬਾਅਦ ਬੱਚੇ ਹਮੇਸ਼ਾ ਆਪਣੇ ਆਪ ਨੂੰ ਆਜ਼ਾਦ ਫੀਲ ਕਰਦੇ ਆ, ਕਿਉਂਕਿ ਬੱਚਿਆਂ ਨੂੰ ਇਹ ਹੁੰਦਾ ਕਿ ਸਾਨੂੰ ਹੁਣ ਕੋਈ ਰੋਕਣ ਟੋਕਣ ਵਾਲਾ ਤਾਂ ਹੈ ਨਹੀਂ ਤੇ ਅਸੀਂ ਆਪਣੀ ਜ਼ਿੰਦਗੀ 'ਚ ਜੋ ਮਰਜ਼ੀ ਕਰੀਏ। ਤੇ ਕੁਝ ਇਹਨਾਂ ਭੈਣ ਭਰਾਵਾਂ ਵਰਗੇ ਵੀ ਹੁੰਦੇ ਨੇ ਜਿਹੜੇ ਮਾਂ ਪਿਓ ਦੇ ਜਾਣ ਤੋਂ ਬਾਅਦ ਮਿਹਨਤ ਕਰਦੇ ਨੇ ਤੇ ਜ਼ਿੰਦਗੀ ਆਪਣੇ ਦਮ ਤੇ ਜੀਂਦੇ ਨੇ।
ਭਾਜੀ, ਆ ਜਿਹੜੀ ਮਿਹਨਤ ਕਰਨੀ, ਜ਼ਿੰਦਗੀ ਜੀਣੀ, ਇਹ ਸਾਡੇ ਦੋਨਾਂ ਦੇ ਤਾਂ ਨੇੜੇ ਤੇੜੇ ਵੀ ਨਹੀਂ ਸੀ। ਇਹ ਤਾਂ ਨਾਨੀ ਦਾ ਹੌਸਲਾ ਸੀ, ਤੁਹਾਡੇ ਵਰਗੇ ਕੁਛ ਚੰਗੇ ਲੋਕਾਂ ਦਾ ਸਾਥ ਆ ਵੀ ਜਿਹੜਾ ਮਾਪਿਓ ਦੇ ਜਾਣ ਤੋਂ ਬਾਅਦ ਸਾਡੇ 'ਚ ਨਾ ਹੌਸਲਾ ਜਿਹਾ ਬਣਾਇਆ ਹੋਇਆ ਵੀ ਅਸੀਂ ਜਦੋਂ ਢੇਰੀ ਢਾਣ ਲੱਗਦੇ ਦੋਨੋਂ ਭੈਣ ਭਰਾ, ਨਾਨੀ ਸਾਨੂੰ ਸਪੋਰਟ ਕਰ ਦਿੰਦੀ ਆ, ਜਾਂ ਤੁਸੀਂ ਮੈਨੂੰ ਚੰਗੀਆਂ ਚੀਜ਼ਾਂ ਸਮਝਾਉਂਦੇ ਹੋ, ਉਹ ਚੀਜ਼ਾਂ ਮੈਂ ਰੀਆ ਨੂੰ ਸਮਝਾਉਂਦਾ, ਤਾਂ ਰਲ ਮਿਲ ਕੇ ਸੋਹਣੀ ਗੱਡੀ ਚੱਲੀ ਜਾਂਦੀ ਹੈ। ਵੀ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਮਾਂ ਪਿਓ ਦੇ ਜਾਣ ਤੋਂ ਬਾਅਦ ਬੱਚੇ ਅਨਾਥ ਤਾਂ ਹੋ ਹੀ ਜਾਂਦੇ ਨੇ, ਰੁਲ ਵੀ ਜਾਂਦੇ ਨੇ, ਪਰ ਜਿਹੜੇ ਰੁਲਿਆਂ ਨੂੰ ਸਾਂਭਣਾ ਨਾ, ਉਹਨਾਂ ਦੀ ਜ਼ਿੰਦਗੀ 'ਚ ਤੁਹਾਡੇ ਵਰਗੇ ਚੰਗੇ ਬੰਦੇ ਵੀ ਹੋਣੇ ਚਾਹੀਦੇ ਨੇ।
ਹਾਂਜੀ ਨਾਨੀ ਤੇ ਭਾਜੀ, ਮੇਰਾ ਵੀਰਾ ਨਾ ਬਿਲਕੁਲ ਸਹੀ ਕਹਿ ਰਿਹਾ। ਜੇ ਅੱਜ ਅਸੀਂ ਜਿਉਂਦੇ ਵੀ ਆ ਨਾ, ਤਾਂ ਸਿਰਫ ਨਾਨੀ ਦੇ ਦਮ ਤੇ, ਕਿਉਂਕਿ ਸਾਡੇ ਮਾਪਿਓ ਦੇ ਜਾਣ ਤੋਂ ਬਾਅਦ ਜੇ ਸਾਨੂੰ ਕਿਸੇ ਨੇ ਸਿਖਾਇਆ ਜਾਂ ਸਾਨੂੰ ਸਾਂਭਿਆ, ਤੇ ਉਹ ਸਿਰਫ ਸਾਡੀ ਨਾਨੀ ਹੈ। ਨਹੀਂ ਤੇ ਅਸੀਂ ਇੰਨੀ ਕੁ ਜ਼ਿਆਦਾ ਟੁੱਟ ਚੁੱਕੇ ਸੀਗੇ ਕਿ ਸਾਨੂੰ ਇਦਾਂ ਲੱਗਦਾ ਸੀ ਕਿ ਸਾਨੂੰ ਵੀ ਆਪਣੇ ਮਾਪਿਓ ਦੇ ਕੋਲ ਹੀ ਚਲੇ ਜਾਣਾ ਚਾਹੀਦਾ। ਨਾਲੇ ਹਾਂ ਨਾਨੀ, ਤੁਸੀਂ ਉਹ ਇਨਸਾਨ ਹੋ ਜਿਨ੍ਹਾਂ ਦਾ ਅਸੀਂ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦੇ। ਤੁਸੀਂ ਉਹ ਜਿਨ੍ਹਾਂ ਨੇ ਸਾਡੇ ਕੰਡਿਆਂ ਵਾਲੇ ਰਾਹਾਂ ਦੇ ਵਿੱਚ ਫੁੱਲ ਵਿਛਾਏ ਸੀ। ਤੁਸੀਂ ਉਹ ਇਨਸਾਨ ਹੋ ਜਿਨ੍ਹਾਂ ਨੇ ਸਾਨੂੰ ਦੁੱਖਾਂ ਤੋਂ ਪਰੇ ਹੋ ਕੇ ਸਾਂਭਿਆ ਤੇ ਹੌਸਲਾ ਦਿੱਤਾ। ਤੁਸੀਂ ਉਹ ਇਨਸਾਨ ਹੋ ਜਿਨ੍ਹਾਂ ਨੇ ਸਾਡੇ ਕਰਕੇ ਆਪਣੇ ਨੂੰਹ ਪੁੱਤ ਨਾਲ ਵੀ ਲੜਾਈ ਕੀਤੀ।
ਪੁੱਤ, ਇਹ ਮੈਂ ਸਾਰਾ ਕੁਝ ਕਰਕੇ ਤੁਹਾਡੇ ਤੇ ਅਹਿਸਾਨ ਨਹੀਂ ਚੜਾਇਆ, ਇਹ ਮੇਰਾ ਫਰਜ਼ ਏ, ਇਹ ਮੇਰਾ ਫਰਜ਼ ਏ, ਮੈਂ ਨਿਭਾ ਕੇ ਹੀ ਰਹੂੰਗੀ।
ਉਹ ਪਤਾ ਨਾਨੀ, ਅੱਗੇ ਤੁਸੀਂ ਇਹ ਕਹਿਣਾ ਹੈ ਕਿ ਜੇ ਮੇਰੇ ਫਰਜ਼ ਨਿਭਾਉਣ ਦੇ ਕੋਈ ਵਿੱਚ ਆਇਆ ਤੇ ਮੈਂ ਉਹਨੂੰ ਬਖਸ਼ਣਾ ਨਹੀਂ, ਚਾਹੇ ਉਹ ਮੇਰੇ ਨੂੰਹ ਪੁੱਤ ਹੀ ਕਿਉਂ ਨਾ ਹੋਣ। ਪਤਾ ਨਾਨੀ, ਤੁਸੀਂ ਸਾਡਾ ਜਿੰਨਾ ਕਰਨਾ ਤੁਹਾਡਾ ਫਰਜ਼ ਬਣਦਾ, ਪਰ ਅਸੀਂ ਵੀ ਤੁਹਾਡਾ ਓਨਾ ਹੀ ਕਰਾਂਗੇ ਜਿੰਨਾ ਸਾਡਾ ਫਰਜ਼ ਬਣਦਾ। ਅਸੀਂ ਆਪਣੇ ਫਰਜ਼ ਤੋਂ ਵੱਧ ਕੇ ਵੀ ਤੁਹਾਡੇ ਨਾਲ ਹੀ ਖੜੇ ਹਾਂ, ਕਿਉਂਕਿ ਰੀਆ ਨੇ ਕਿਹਾ ਨਾ ਅਸੀਂ ਤੁਹਾਡਾ ਦੇਣਾ ਨਹੀਂ ਦੇ ਸਕਦੇ, ਤੇ ਇਹ ਗੱਲ ਜਮਾ ਸਹੀ ਆ।
ਛੱਡੋ ਪਰੇ, ਇਹ ਗੱਲਾਂ ਤਾਂ ਚੱਲਦੀਆਂ ਹੀ ਰਹਿਣਗੀਆਂ। ਭਾਜੀ, ਤੁਸੀਂ ਮੈਨੂੰ ਇਹ ਦੱਸੋ, ਇਹਨੂੰ ਇੱਕ ਮਹੀਨਾ ਹੋ ਗਿਆ ਲੱਗੇ ਨੂੰ, ਇਹਨੇ ਕੋਈ ਕੰਮ ਵਧੀਆ ਨਾ ਕੀਤਾ ਹੋਵੇ ਜਾਂ ਇਹਦੀ ਕੋਈ ਕੰਪਲੇਂਟ ਹੋਵੇ, ਇਹਨੇ ਜ਼ਿੰਮੇਵਾਰੀ ਆਪਣੀ ਚੰਗੀ ਤਰ੍ਹਾਂ ਨਾ ਨਿਭਾਈ ਹੋਵੇ? ਨਾਨੀ ਆਏ ਬੈਠੇ ਨੇ, ਹੁਣੇ ਸ਼ਿਕਾਇਤ ਲਾ ਦਿਓ, ਹੁਣ ਤੁਹਾਡੇ ਕੋਲ ਮੌਕਾ ਹੈਗਾ ਵਾ।
ਉਹ ਨਾ ਨਾ ਰੀਆ, ਇਹਨੇ ਤਾਂ ਸਗੋਂ ਮੈਨੂੰ ਜ਼ਿੰਮੇਵਾਰ ਬਣਾਤਾ ਆ। ਸਗੋਂ ਮੈਂ ਕਈ ਵਾਰੀ ਦੁਕਾਨ ਦੇ ਕੰਮ 'ਚ ਅਣਗਹਿਲੀ ਵਰਤ ਜਾਂਦਾ ਸੀ।
ਦੇਖ ਲੈ ਰੀਆ, ਚੌਥੇ ਦਿਨ ਸਕੂਲੋਂ ਲਾਂਭਾ ਆਉਂਦਾ ਰਹਿੰਦਾ ਸੀ। ਮਾਂ ਮੇਰੇ ਅੱਗੇ ਆ ਕੇ ਕਲਪਦੀ ਸੀ ਵੀ ਮੁੰਡਾ ਮੇਰੇ ਸਕੂਲੋਂ ਲਾਂਭੇ ਲੈ ਕੇ ਆਉਂਦਾ। ਜੇ ਅੱਜ ਇਹਦੀ ਸਿਫਤ ਸੁਣਨ ਨੂੰ ਮਿਲੀ ਏ ਤੇ ਜਾਂ ਕਾਸ਼ ਇਹਦੀ ਮਾਂ ਹੁੰਦੀ ਤਾਂ ਖਰੇ ਕਿੰਨੀ ਖੁਸ਼ ਹੁੰਦੀ।
ਭਾਜੀ, ਦਵਾਈ ਦੇ ਦਿਓ ਜਿਹੜੀ ਮੈਂ ਪਹਿਲੇ ਲੈ ਕੇ ਜਾਂਦੀ ਸੀਗੀ।
ਖੜੋ ਭਾਈ ਤੁਸੀਂ, ਮੈਂ ਦੇ ਦਿੰਦਾ ਦਵਾਈ। ਉਹੀ ਜਿਹੜੇ ਪਹਿਲਾਂ ਦੋ ਪੱਤੇ ਲੈ ਕੇ ਜਾਂਦੇ ਹੋ?
ਹਾਂਜੀ।
ਹੈਲੋ।
ਵੀਰੇ, ਅੱਜ ਦੋ ਪੱਤੇ ਨਹੀਂ, ਅੱਜ ਦੋ ਗੋਲੀਆਂ ਹੀ ਚਾਹੀਦੀਆਂ ਨੇ।
ਦੋ ਪੱਤੇ ਨਹੀਂ ਚਾਹੀਦੇ, ਦੋ ਗੋਲੀਆਂ ਚਾਹੀਦੀਆਂ। ਉਹ ਭੈਣੇ, ਇਹ ਤਾਂ ਉਹ ਦਵਾਈ ਹੈ ਜਿਹੜੀ ਮਰੀਜ਼ ਨੂੰ ਦੋ ਟਾਈਮ ਮਿਲੇ ਨਾ ਤਾਂ ਜਾ ਕੇ ਉਹਨੂੰ ਆਰਾਮ ਮਿਲਣਾ, ਕਿਉਂਕਿ ਇਹ ਦਵਾਈ ਜ਼ਿਆਦਾ ਦਿੱਕਤ ਵਧੀ ਹੋਵੇ ਨਾ ਤਾਂ ਬੰਦਾ ਲੈ ਕੇ ਜਾਂਦਾ। ਤਾਂ ਤੁਸੀਂ ਕਹਿੰਦੇ ਹੋ ਸਿਰਫ ਦੋ ਗੋਲੀਆਂ, ਦੋ ਗੋਲੀਆਂ ਤਾਂ ਇੱਕੋ ਟਾਈਮ ਖਾਧੀ ਜਾਣੀਆਂ, ਤੇ ਬਾਅਦ ਦੇ ਵਿੱਚੋਂ ਕੀ ਕਰੋਗੇ? ਉਹ ਕੋਈ ਗੱਲ ਨਹੀਂ, ਤੁਸੀਂ ਲੈ ਜਾਓ ਦੋ ਪੱਤੇ।
ਵੀਰੇ, ਇੱਕ ਪੱਤਾ ਦੋ ਸੌ ਦਾ ਅਤੇ ਦੋ ਪੱਤੇ ਚਾਰ ਸੌ ਦੇ। ਵੀਰੇ, ਮੇਰੇ ਕੋਲ ਚਾਰ ਸੌ ਤਾਂ ਹੈ ਨਹੀਂ, ਮੇਰੇ ਕੋਲ ਚਾਲੀ ਰੁਪਏ ਹੈ। ਤੁਸੀਂ ਮੈਨੂੰ ਦੋ ਗੋਲੀਆਂ ਦੇ ਦਿਓ। ਵੀਰੇ, ਤੁਸੀਂ ਹਾਲੇ ਮੈਨੂੰ ਦੋ ਹੀ ਗੋਲੀਆਂ ਦੇ ਦਿਓ, ਮੇਰੀ ਮੰਮਾ ਨੂੰ ਦੋ ਗੋਲੀਆਂ ਨਾਲ ਤਾਂ ਆਰਾਮ ਆ ਜਾਊਗਾ।
ਉਹ ਕੋਈ ਗੱਲ ਨਹੀਂ ਭੈਣੇ, ਤੁਸੀਂ ਪੈਸੇ ਵੀ ਬਾਅਦ ਚੋਂ ਦੇ ਦਿਓ, ਪੱਤੇ ਵੀ ਦੋ ਲੈ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ। ਪਤਾ ਕੀ ਆ, ਆ ਜਿਹੜੀ ਮਾਂ ਹੁੰਦੀ ਆ ਨਾ, ਬੰਦੇ ਦੀ ਜ਼ਿੰਦਗੀ 'ਚ ਨਾ ਬਹੁਤ ਵੱਡਾ ਰੋਲ ਨਿਭਾਉਂਦੀ ਆ। ਮਾਂ ਨੂੰ ਨਾ ਕਦੇ ਵੀ ਦਵਾਈ ਪਿੱਛੇ ਕੁਛ ਨਹੀਂ ਹੋਣਾ ਚਾਹੀਦਾ। ਅਸੀਂ ਦੋ ਭੈਣ ਭਰਾ ਨਾ ਇਸ ਚੀਜ਼ 'ਚੋਂ ਲੰਘ ਚੁੱਕੇ ਹਾਂ, ਤਾਂ ਮੈਂ ਕਹਿੰਦਾ ਵੀ ਕੋਈ ਹੋਰ ਇਸ ਚੀਜ਼ 'ਚੋਂ ਨਾ ਲੰਘੇ। ਤੁਸੀਂ ਲੈ ਜਾਓ ਦਵਾਈ, ਪੈਸੇ ਬਾਅਦ 'ਚੋਂ ਦੇ ਜਿਓ, ਕੋਈ ਗੱਲ ਨਹੀਂ। ਉਹ ਲੈ ਜਾਓ ਲੈ ਜਾਓ ਦਵਾਈ, ਇੰਨਾ ਸੋਚੋ ਨਾ। ਨਾਲੇ ਇੱਕ ਗੱਲ ਹੋਰ, ਜੇ ਦੁਬਾਰਾ ਦਵਾਈ ਦੀ ਲੋੜ ਹੋਈ ਨਾ ਤੇ ਇੱਥੇ ਆ ਕੇ ਲੈ ਜਿਓ, ਪੈਸੇ ਨਹੀਂ ਵੀ ਹੋਏ ਤਾਂ ਟੈਨਸ਼ਨ ਨਾ ਲਿਓ। ਬਸ ਇਹ ਆ, ਤੁਹਾਡੇ ਵਾਸਤੇ ਜਿੰਨੀ ਇਹ ਦਵਾਈ ਜ਼ਰੂਰੀ ਨਾ, ਓਨੀ ਤੁਹਾਡੇ ਵਾਸਤੇ ਤੁਹਾਡੀ ਮਾਂ ਵੀ ਜ਼ਰੂਰੀ ਹੈ। ਲੈ ਜਾਓ।
ਚੱਲ ਤੂੰ ਜੋ ਕੀਤਾ ਸਹੀ ਕੀਤਾ, ਪਰ ਤੈਨੂੰ ਕਿੱਦਾਂ ਪਤਾ ਕਿ ਉਹਦੀ ਮੰਮੀ ਸੱਚੀ ਬਿਮਾਰ ਆ ਤੇ ਉਹਨਾਂ ਨੂੰ ਸੱਚੀ ਦਵਾਈਆਂ ਦੀ ਲੋੜ ਆ?
ਭਾਜੀ, ਇੱਕ ਮਹੀਨੇ ਤੋਂ ਵੱਧ ਹੋ ਗਿਆ ਮੈਂ ਇਸ ਦੁਕਾਨ ਤੇ ਆਇਆ, ਤੇ ਮੈਨੂੰ ਇੰਨਾ ਪਤਾ ਲੱਗ ਗਿਆ ਕਿ ਕਿਹੜਾ ਬੰਦਾ ਝੂਠ ਬੋਲ ਕੇ ਦਵਾਈ ਲੈ ਕੇ ਜਾਂਦਾ ਤੇ ਕਿਹੜਾ ਸੱਚ ਬੋਲ ਕੇ। ਬੰਦਾ ਹਰ ਤਰ੍ਹਾਂ ਦਾ ਝੂਠ ਬੋਲ ਸਕਦਾ, ਪਰ ਬੰਦਾ ਆਪਣੀ ਮਾਂ ਵਾਸਤੇ ਕਦੇ ਝੂਠ ਨਹੀਂ ਬੋਲ ਸਕਦਾ। ਤੇ ਉਸ ਕੁੜੀ ਦੀਆਂ ਅੱਖਾਂ ਦੱਸਦੀਆਂ ਪਈਆਂ ਸੀ ਵੀ ਉਹ ਇਸ ਟਾਈਮ ਰੱਬ ਨੂੰ ਇਹੀ ਕਹਿੰਦੀ ਪਈ ਹੈ ਵੀ ਮੇਰੀ ਮਾਂ ਨੂੰ ਕੁਛ ਨਾ ਹੋਵੇ। ਚਲੋ ਆਹ ਫੜੋ ਹੁਣ ਤੇ ਦਵਾਈਆਂ ਲੈ ਕੇ ਆਓ, ਜਾਓ।
ਹਾਂ ਵੀ ਤੁਸੀਂ ਦੱਸੋ ਕੀ ਖਾਣਾ ਪੀਣਾ? ਚਾਟ ਪਾਪੜੀ ਖਾਣੇ ਕਿ ਦਹੀਂ ਭੱਲੇ ਖਾਣੇ ਕਿ ਸੁੱਕੇ ਗੋਲ ਗੱਪੇ ਲੈ ਕੇ ਆਵਾਂ? ਸੁੰਨ ਜੀਆਂ ਹੋਈਆਂ ਬੈਠੀਆਂ, ਕੀ ਹੋ ਗਿਆ? ਕੀ ਖਾਣਾ ਦੱਸੋ?
ਵੀਰੇ, ਸੁਣ ਨਹੀਂ ਹੋਏ, ਅਸੀਂ ਬਸ ਸੋਚਦੇ ਪਏ ਆ ਕਿ ਤੁਸੀਂ ਉਸ ਕੁੜੀ ਨੂੰ ਬਿਨਾਂ ਪੈਸਿਆਂ ਤੋਂ ਹੀ ਦਵਾਈ ਦੇ ਦਿੱਤੀ। ਤੁਹਾਡੇ ਬਾਊ ਨੇ ਤੁਹਾਨੂੰ ਗੁੱਸਾ ਕਰਨਾ ਬਾਅਦ ਚ ਕਿ ਇਹ ਮੇਰੇ ਤੋਂ ਬਿਨਾਂ ਪੁੱਛੇ ਦਵਾਈਆਂ ਦੇਈ ਜਾਂਦਾ ਤੇ ਮੇਰੀ ਦੁਕਾਨ ਵੀ ਲਟਾਈ ਜਾਂਦਾ, ਵੀ ਮੇਰੀਆਂ ਦਵਾਈਆਂ ਭਲਾ ਵਿਹਲੀਆਂ ਆਈਆਂ ਨੇ ਜਾਂ ਫ੍ਰੀ ਦੀਆਂ ਨੇ।
ਓਹੋ, ਕੋਈ ਗੱਲ ਨਹੀਂ, ਬਾਊ ਜਦੋਂ ਆਏਗਾ ਮੈਂ ਆਰਾਮ ਨਾਲ ਉਹਨਾਂ ਨੂੰ ਕਹਿ ਦੇਣਾ, ਭਾਈ ਜਿਹੜੀ ਮਹੀਨੇ ਦੀ ਤੁਸੀਂ ਮੈਨੂੰ ਤਨਖਾਹ ਦੋਗੇ ਉਹਦੇ ਵਿੱਚੋਂ ਚਾਰ ਸੌ ਰੁਪਏ ਕੱਟ ਲਿਓ। ਨਾਲੇ ਨਾਨੀ ਇਹਨੂੰ ਸਮਝਾਓ ਕਿ ਮੈਂ ਦਵਾਈ ਦੇ ਕੇ ਉਹਨਾਂ ਦੀ ਮਦਦ ਹੀ ਕੀਤੀ ਹੈ, ਉਹ ਮੈਨੂੰ ਕਿੰਨੀਆਂ ਦਵਾਵਾਂ ਦਊਗੀ ਕਿ ਕਾਸ਼ ਅਗਰ ਉਹ ਮੈਨੂੰ ਦਵਾਈ ਨਾ ਦਿੰਦਾ, ਉਹਦੀ ਮਾਂ ਨੂੰ ਕੁਛ ਹੋ ਜਾਂਦਾ ਫੇਰ। ਇੰਨੀ ਫਿਕਰ ਨਾ ਕਰਿਆ ਕਰ, ਸਗੋਂ ਦੀ ਤੂੰ ਤਾਂ ਖੁਸ਼ ਹੋ ਵੀ ਤੇਰਾ ਭਰਾ ਕਿਸੇ ਦੇ ਕੰਮ ਆਇਆ, ਕਮਲੀ ਨਾ ਹੋਵੇ ਤਾਂ।
ਉਹ ਤਾਂ ਠੀਕ ਹੈ, ਪਰ ਆਪਣੀ ਤਨਖਾਹ ਦੇ ਵਿੱਚੋਂ ਪੈਸੇ ਜ਼ਰੂਰ ਕਟਵਾ ਦਿਓ ਯਾਦ ਨਾਲ, ਨਹੀਂ ਤੇ ਤੁਹਾਡੇ ਬਾਊ ਦੇ ਮਨ ਦੇ ਵਿੱਚ ਕਿਤੇ ਇਹ ਗੱਲ ਨਾ ਆ ਜਾਵੇ ਕਿ ਦਵਾਈਆਂ ਵੀ ਮੇਰੀ ਦੁਕਾਨ ਚੋਂ ਦਿੰਦਾ ਪਿਆ, ਅਹਿਸਾਨ ਵੱਖਰਾ ਮੇਰੇ ਤੇ ਚੜ ਜਾਂਦਾ ਤੇ ਉੱਤੋਂ ਨੰਬਰ ਵੀ ਆਪਣੇ ਬਣਾ ਗਿਆ।
ਮੇਰੇ ਕੋਲ ਨਾ ਦੁਕਾਨ ਤੇ ਬਹੁਤ ਗਾਹਕ ਆਉਂਦਾ ਰਹੀ ਆ, ਕੋਈ ਕਹਿੰਦਾ ਮੇਰਾ ਆਹ ਦੁੱਖ ਗਿਆ, ਕੋਈ ਕਹਿੰਦਾ ਮੇਰਾ ਆਹ ਦੁੱਖ ਗਿਆ, ਮੇਰਾ ਆਹ ਦਰਦ ਹੋ ਗਿਆ, ਮੈਂ ਉਹਨਾਂ ਨੂੰ ਦਵਾਈ ਦੇ ਦਿੰਦਾ। ਪਰ ਜਦੋਂ ਕੋਈ ਨਾਨੀ ਆ ਕੇ ਇਹ ਕਹਿੰਦਾ ਨਾ ਮੇਰਾ ਡੈਡੀ ਬਿਮਾਰ ਆ, ਮੇਰੀ ਮੰਮੀ ਬਿਮਾਰ ਆ, ਭਾਜੀ ਦਵਾਈ ਦੇ ਦਿਓ, ਮੈਂ ਭੱਜ ਭੱਜ ਕੇ ਉਹਨਾਂ ਦੀ ਹੈਲਪ ਕਰਦਾ। ਪਤਾ ਕਿਉਂ? ਮੈਂ ਕਹਿੰਦਾ ਨਾਨੀ, ਜਿੱਦਾਂ ਅਸੀਂ ਦੋਨੋਂ ਭੈਣ ਭਰਾ ਬਿਨ ਮਾਂ ਪਿਓ ਤੋਂ ਜੀ ਰਹੇ ਨਾ, ਕੋਈ ਹੋਰ ਦਵਾਈ ਜਾਂ ਇਲਾਜ ਪਿੱਛੇ ਆਪਣਾ ਮਾਂ ਪਿਓ ਨਾ ਗਵਾਵੇ, ਕਿਉਂਕਿ ਮਾਂ ਪਿਓ ਦੇ ਬਾਅਦ ਜੀਣਾ ਬਹੁਤ ਔਖਾ ਹੈ। ਇਸ ਕਰਕੇ ਨਾ ਮੈਨੂੰ ਐਂ ਲੱਗਦਾ ਕਿ ਜੇ ਮੈਂ ਆਪਣੇ ਕੰਨਿਓ ਥੋੜ੍ਹਾ ਜਿਹਾ ਐਫਰਟ ਕਰਕੇ ਕਿਸੇ ਦੇ ਮਾਂ ਪਿਓ ਬਚਾ ਸਕਦਾ, ਤਾਂ ਮੈਨੂੰ ਲੱਗਦਾ ਮੇਰੇ ਵਾਸਤੇ ਇਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਹੈ ਹੀ ਨਹੀਂ। ਤੇ ਸਾਰੀਆਂ ਚੀਜ਼ਾਂ ਨਾ ਤੁਹਾਡੀ ਧੀ ਯਾਨੀ ਕਿ ਮੇਰੀ ਮਾਂ ਮੈਨੂੰ ਸਿਖਾ ਕੇ ਗਈ ਹੈ।
ਅੱਛਾ, ਹੁਣ ਗੱਲਾਂ ਬਹੁਤ ਹੋ ਗਈਆਂ, ਚੱਲ ਮੇਰਾ ਵੀਰਾ ਭੱਜ ਕੇ ਜਾ ਕੇ ਦੋ ਪਲੇਟਾਂ ਦਹੀਂ ਵਾਲੇ ਗੋਲ ਗੱਪੇ ਤੇ ਦੋ ਸੁੱਕੇ ਮੇਰੇ ਲਈ ਵੱਖਰੇ, ਬਾਕੀ ਜਿਹੜੇ ਤੁਸੀਂ ਖਾਣੇ ਹੋ ਆਪਣੇ ਲਈ ਵੱਖਰੇ ਲੈ ਕੇ ਆਇਓ, ਚੰਗਾ? ਮੈਂ ਆਪਣੇ ਵਾਲੇ ਚੋਂ ਦੇਣਾ, ਜਾਓ ਲੈ ਕੇ ਆਓ। ਚਲੋ।
ਭੁੱਖ ਜੀ ਕਿੱਥੇ ਆ ਗਈ ਹੈ।
ਨਾਨੀ ਦੇਖੋ ਨਾ, ਵੀਰਾ ਗੱਲਾਂ ਕਰਦਾ, ਆਪਣਾ ਦੁੱਖ ਦੱਸਦਾ, ਦੱਸਦਾ ਦੱਸਦਾ ਉਹਦਾ ਦਿਲ ਕਰਦਾ ਕਿ ਉਹ ਰੋਵੇ, ਪਰ ਆਪਾਂ ਦੋਨਾਂ ਨੂੰ ਦੇਖ ਕੇ ਚੁੱਪ ਕਰ ਜਾਂਦਾ। ਸ਼ਾਇਦ ਉਹਦੇ ਮਨੋਂ ਇਹੀ ਆਵਾਜ਼ ਆਉਂਦੀ ਹੈ ਕਿ ਮੈਂ ਜੇ ਰੋ ਪਿਆ ਤੇ ਇਹਨਾਂ ਦੋਨਾਂ ਦਾ ਹੌਸਲਾ ਵੀ ਟੁੱਟ ਜਾਣਾ।